ਸੁਪਨੇ ਦੀ ਚਾਬੀ ਮਿਲਦੀ ਹੈ ਜੀ। ਛੇ ਰੁਪਏ ਦੀ ਟਿਕਟ ਦੇ ਵਿੱਚ ਇੱਕ ਕਰੋੜ ਦਾ ਕੱਲ੍ਹ ਇਨਾਮ ਨਿਕਲ ਆਇਆ। ਇਹ ਭਾਜੀ, ਇਹ- ਇਹਨਾਂ ਨੂੰ ਇਹ ਕਹਿੰਦੇ ਮੈਨੂੰ ਐ ਲੱਗਦਾ ਹੈ ਜਿਵੇਂ ਉਹਨੇ ਕੋਈ ਸੈਲੀਬ੍ਰਿਟੀ ਬਣ ਗਿਆ। ਇਹਨਾਂ ਦੀ ਇੰਨੀ ਪ੍ਰਮੋਸ਼ਨ ਹੋ ਚੁੱਕੀ ਹੈ ਜੀ। ਛੇ ਰੁਪਏ ਦੇ ਵਿੱਚ ਇਹਨਾਂ ਦੀ ਕਿਸਮਤ ਬਦਲ ਗਈ, ਕਿੰਨੇ ਸੁੱਖ ਕਿੰਨੇ ਦੁੱਖ ਕੱਟੇ ਗਏ ਇਹਨਾਂ ਦੇ, ਇੱਕ ਕਰੋੜ ਦਾ ਇਨਾਮ ਨਿਕਲ ਆਇਆ ਜੀ।
ਕਿੰਨੇ ਕੁ ਬਾਈ ਜੀ, ਕੀ ਨਾਂ ਹੈ ਤੁਹਾਡਾ? ਅੱਜ ਜਿਹੜੀ lottery ਲੱਗੀ ਹੈ, ਕਿੰਨੇ ਦੀ lottery ਲੱਗੀ ਔਰ ਕਿੱਥੋਂ ਦੇ ਤੁਸੀਂ ਰਹਿਣ ਵਾਲੇ ਹੋ ਜੀ?
ਮੇਰਾ ਨਾਮ ਜਸਮੇਲ ਸਿੰਘ ਹੈ ਜੀ, ਜ਼ਿਲ੍ਹਾ moga, ਪਿੰਡ ਫਤਿਹਗੜ੍ਹ ਕੋਟਾਣਾ ਵਾ। ਛੇ ਰੁਪਈਏ ਵਾਲੀ lottery 'ਚ ਇੱਕ ਕਰੋੜ ਦਾ ਇਨਾਮ ਲੱਗਿਆ ਜੀ ਕੱਲ੍ਹ।
ਕਿੱਦਾਂ ਤੁਹਾਨੂੰ ਪਤਾ ਲੱਗਿਆ ਜਿਹੜੀ ਅੱਜ lottery ਨਿਕਲੀ ਹੈ?
ਇੱਕ ਕੱਲ੍ਹ ਹੀ ਮੈਂ lottery ਪਾਈ ਸੀਗੀ ਗਿਆਰਾਂ ਕੁ ਵਜੇ ਤੇ ਮੈਨੂੰ ਸਵਾ ਕੁ ਇੱਕ ਵਜੇ ਜੀਰਾ ਤੋਂ lottery, ਸ਼ਰਮਾ lottery ਸਟਾਲ ਵਾਲੇ ਦਾ ਫੋਨ ਆਇਆ ਕਿ ਤੁਹਾਡੀ lottery ਲੱਗ ਗਈ ਆ। ਤੇ ਮੈਨੂੰ ਇੱਕ ਵਾਰ ਤਾਂ ਯਕੀਨ ਹੀ ਨਹੀਂ ਹੋਇਆ ਇਸ ਗੱਲ ਤੇ ਵੀ। ਫਿਰ ਮੈਂ ਦੁਬਾਰਾ ਇਹਨਾਂ ਤੋਂ ਕਨਫਰਮ ਕੀਤਾ ਤੇ ਫਿਰ ਮੈਨੂੰ ਯਕੀਨ ਹੋਇਆ। ਮੈਂ ਜਦੋਂ ਟਿਕਟ ਦੇਖ ਕੇ ਮਿਲਾਈ ਵੀ ਛੇ ਰੁਪਈਏ 'ਚ ਮੈਨੂੰ ਇੱਕ ਕਰੋੜ ਰੁਪਏ ਦਾ ਇਨਾਮ ਲੱਗਾ।
ਕੀ ਸੁਪਨਾ ਕੀ ਸੀਗਾ lottery ਪਾਉਣ ਦਾ ਜਿਹੜਾ ਅੱਜ ਨਿਕਲੀ ਹੈ? ਕਿੰਨੀ ਕੁ ਖੁਸ਼ੀ ਹੈ ਔਰ ਕੀ ਸੋਚ ਕੇ ਪਾਈ ਸੀਗੀ ਕਿ ਜੇ ਅੱਜ lottery?
ਖੁਸ਼ੀ ਬਹੁਤ ਜ਼ਿਆਦਾ ਵਾ ਜੀ। ਪਹਿਲਾਂ ਵੀ ਇੱਕ ਇੱਕ ਅੱਧੀ ਵਾਰੀ ਕਿਸਮਤ ਅਜਮਾਈ ਆ, ਪਰ ਕੱਲ੍ਹ ਮੈਂ ਅਚਾਨਕ ਮਾਤਾ ਦੇ ਜਾ ਰਿਹਾ ਸੀਗਾ ਜੀਰਾ, ਉੱਥੇ ਸ਼ੂਗਰ ਮਿੱਲ ਵਿੱਚ ਮਾਤਾ ਦੀ ਜਗ੍ਹਾ ਵਾ, ਉੱਥੇ ਮੱਥਾ ਟੇਕਣ ਜਾ ਰਿਹਾ ਸੀ। ਜਾਂਦੇ ਹੋਏ ਨੇ ਮੈਂ ਇਹ ਟਿਕਟ ਖਰੀਦੀ ਤੇ ਮੈਨੂੰ ਸਮਝੋ ਵੀ ਪ੍ਰਮਾਤਮਾ ਨੇ ਜਾਂ ਮਾਤਾ ਨੇ ਇੱਕ ਗੱਫਾ ਹੀ ਦੇ ਦਿੱਤਾ ਆਪਦੇ ਵੱਲੋਂ।
ਤੇ ਹੁਣ ਕਿੱਦਾਂ ਦੀ ਵਰਤੋਂ ਕਰੋਗੇ? ਕੀ ਇਹ ਸੁਪਨੇ ਕੀ ਨੇ?
ਪਹਿਲਾਂ ਤਾਂ ਮੇਰੇ ਤੇ ਜੋ ਥੋੜ੍ਹਾ ਬਹੁਤਾ ਕਰਜ਼ਾ ਮੈਂ ਉਹ ਉਤਾਰੂੰਗਾ ਤੇ ਕੋਈ ਮਾੜੀ ਮੋਟੀ ਕਿਸੇ ਲੋੜਵੰਦ ਦੀ ਮਦਦ ਹੋਈ ਉਹ ਵੀ ਜ਼ਰੂਰ ਕਰਾਂਗਾ ਤੇ ਬਾਕੀ ਆਪਦੇ ਬੱਚਿਆਂ ਦਾ ਭਵਿੱਖ ਸਵਾਰਾਂਗਾ।
ਬਾਈ ਜੀ, ਕੀ ਨਾਂ ਹੈ ਤੁਹਾਡਾ ਔਰ ਤੁਹਾਡੇ lottery ਸਟਾਲ ਦਾ ਕੀ ਨਾਮ ਔਰ ਕਿੱਥੇ lottery ਸਟਾਲ ਹੈ ਔਰ ਭਾਜੀ, ਕਿੱਦਾਂ ਦਾ ਅੱਜ ਜਿਹੜੀ lottery ਨਿਕਲੀ ਹੈ ਜੀ?
ਦੇਖੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਪਰਵਿੰਦਰ ਸਿੰਘ ਇਸ ਟਾਈਮ ਖੜਾ ਆਪਣੀ ਐਨਕੇ ਏਜੰਸੀ ਵਾਲੀ ਬ੍ਰਾਂਚ ਦੇ। ਕੱਲ੍ਹ ਆਪਣੇ ਕੋਲ ਕਰੋੜ ਰੁਪਇਆ ਨਿਕਲਿਆ ਜੀ। ਐਨਕੇ ਏਜੰਸੀ ਦੇ ਜੀਰੇ ਵਿੱਚ ਸਟਾਲ ਹੈਗਾ ਜੀ, ਸ਼ਰਮਾ ਜੀ lottery ਸਟਾਲ ਜੀਰਾ। ਉੱਥੇ ਛੇ ਰੁਪਈਆਂ ਦੀ ਟਿਕਟ ਦੇ ਵਿੱਚ ਹਾਈਐਸਟ ਪ੍ਰਾਈਜ਼ ਹੈ ਜੀ ਇੱਕ ਕਰੋੜ ਦਾ। ਉਹ ਕੱਲ੍ਹ ਆਪਣੇ ਕੋਲ ਨਿਕਲ ਆਇਆ ਹੈ। ਅੱਗੇ ਸੈਕਿੰਡ ਪ੍ਰਾਈਜ਼ ਨਿਕਲਦਾ ਹੈ ਨੌਂ ਹਜ਼ਾਰ ਦਾ। ਕਿੰਨੀ ਵਾਰੀ ਨਿਕਲਿਆ ਜੀ? ਕਰੋੜ ਦਾ ਇਨਾਮ ਹਰ ਵਾਰੀ ਰਹਿ ਜਾਂਦਾ ਹੈ। ਕੱਲ੍ਹ ਇਤਿਹਾਸ ਰਚਿਆ ਗਿਆ, ਇੱਕ ਕਰੋੜ ਦਾ ਇਨਾਮ ਨਿਕਲ ਆਇਆ ਛੇ ਰੁਪਈਆਂ ਦੇ ਵਿੱਚ। ਛੇ ਰੁਪਈਏ ਸਾਨੂੰ ਕੋਈ ਕੋਲਡ ਡਰਿੰਕ ਤੱਕ ਨਹੀਂ ਪੁੱਛਦਾ। ਡੀਅਰ ਕੰਪਨੀ ਨੇ ਇੱਕ ਕਰੋੜ ਦਾ ਇਨਾਮ ਕੱਢ ਦਿੱਤਾ ਜੀ। ਇਹ ਐਨਕੇ ਏਜੰਸੀ ਦਾ ਜਿਹੜਾ ਸਟਾਲ ਹੈ ਜੀਰੇ ਦੇ ਵਿੱਚ, ਇੱਥੇ ਟਿਕਟ ਨਹੀਂ ਮਿਲਦੀ, ਇੱਥੇ ਤੁਹਾਨੂੰ ਸੁਪਨੇ ਦੀ ਚਾਬੀ ਮਿਲਦੀ ਹੈ ਜੀ। ਛੇ ਰੁਪਏ ਦੀ ਟਿਕਟ ਦੇ ਵਿੱਚ ਇੱਕ ਕਰੋੜ ਦਾ ਕੱਲ੍ਹ ਇਨਾਮ ਨਿਕਲ ਆਇਆ। ਇਹ ਭਾਜੀ, ਇਹ- ਇਹਨਾਂ ਨੂੰ ਇਹ ਕਹਿੰਦੇ ਮੈਨੂੰ ਐ ਲੱਗਦਾ ਹੈ ਜਿਵੇਂ ਉਹਨੇ ਕੋਈ ਸੈਲੀਬ੍ਰਿਟੀ ਬਣ ਗਿਆ। ਇਹਨਾਂ ਦੀ ਇੰਨੀ ਪ੍ਰਮੋਸ਼ਨ ਹੋ ਚੁੱਕੀ ਹੈ ਜੀ। ਛੇ ਰੁਪਏ ਦੇ ਵਿੱਚ ਇਹਨਾਂ ਦੀ ਕਿਸਮਤ ਬਦਲ ਗਈ, ਕਿੰਨੇ ਸੁੱਖ ਕਿੰਨੇ ਦੁੱਖ ਕੱਟੇ ਗਏ ਇਹਨਾਂ ਦੇ, ਇੱਕ ਕਰੋੜ ਦਾ ਇਨਾਮ ਨਿਕਲ ਆਇਆ ਜੀ।
ਕਿੰਨੇ ਕੁ ਪਰਿਵਾਰਾਂ ਦੀ ਤੁਸੀਂ ਕਿਸਮਤ ਅਜੇ ਤੱਕ ਬਦਲ ਚੁੱਕੇ ਹੋ? ਕਿਉਂਕਿ ਤੁਹਾਡੇ ਕੋਲੋਂ ਲੋਕ ਭਰੋਸਾ ਬਣਾ ਕੇ ਇੱਕ lottery ਪਾਉਂਦੇ ਨੇ, ਤਾਂ ਕਿੰਨੇ ਕੁ ਭਰੋਸੇ ਤੇ ਲੋਕ ਉਤਰਦੇ ਨੇ ਔਰ ਤੁਸੀਂ ਕਿੱਦਾਂ ਦਾ ਉਤਰਦੇ?
ਬੜਾ ਸ਼ੁਕਰ ਹੈ ਜੀ, ਜੀਰੇ ਹਲੇ ਆਪਾਂ ਨੂੰ ਦੁਕਾਨ ਖੋਲ੍ਹੀ ਨੂੰ ਦੋ ਸਾਲ ਵੀ ਪੂਰੇ ਨਹੀਂ ਹੋਏ ਤੇ ਲੱਖਪਤੀ ਬੜੇ ਬਣ ਚੁੱਕੇ ਹੈ ਤੇ ਪਹਿਲਾ ਕਰੋੜਪਤੀ ਕੱਲ ਬਣ ਗਿਆ ਜੀ ਜੀਰੇ ਦੇ ਵਿੱਚ। ਐਨਕੇ ਏਜੰਸੀ ਤੋਂ ਵੈਸੇ ਚਾਰ ਕਰੋੜ ਚਾਰ ਕਰੋੜਪਤੀ ਬਣ ਚੁੱਕੇ ਨੇ। ਜੀਰੇ ਦੇ ਵਿੱਚ ਪਹਿਲਾ ਕਰੋੜਪਤੀ ਕੋਈ ਦੁਕਾਨ ਨਹੀਂ ਸੀ ਕਿ ਜੀਰੇ ਦੇ ਵਿੱਚ lottery ਦੀ। ਆਪਾਂ ਪਹਿਲੀ ਵਾਰੀ ਦੁਕਾਨ ਪਹਿਲੀ ਦੁਕਾਨ ਖੋਲੀ ਉੱਥੇ, ਹਲੇ ਦੋ ਸਾਲ ਵੀ ਪੂਰੇ ਨਹੀਂ ਹੋਏ ਤੇ ਕਰੋੜ ਦਾ ਇਨਾਮ ਨਿਕਲ ਆਇਆ, ਜੋ ਵੀ ਸਿਰਫ ਛੇ ਰੁਪਏ ਦੀ ਟਿਕਟ ਦੇ ਵਿੱਚ। ਆਪਾਂ ਜੀਰੇ ਜਾਵਾਂਗੇ, ਤੁਹਾਨੂੰ ਸ਼ਰਮਾ ਜੀ ਉੱਥੇ ਬੈਠੇ ਮਿਲਣਗੇ ਜੀ। ਇਹੀ ਸਾਰਾ ਸਾਰਾ ਉੱਥੇ ਹੈਂਡਲ ਕਰਦੇ ਨੇ, ਉੱਥੇ ਤੁਹਾਨੂੰ ਆਹੀ ਮਿਲਣਗੇ ਜੀ।
ਬਾਈ ਜੀ, ਕੀ ਨਾਂ ਹੈ ਤੁਹਾਡਾ ਔਰ ਕਿੱਥੇ ਸਟਾਲ ਹੈ ਤੁਹਾਡਾ ਜੀ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਾਡਾ ਸਟਾਲ ਜੀ ਸ਼ਰਮਾ lottery ਸਟਾਲ ਜੀਰਾ ਦੇ ਵਿੱਚ ਆ। ਸਾਡਾ lottery ਸਟਾਲ ਬੱਸ ਸਟੈਂਡ ਦੇ ਬਿਲਕੁਲ ਦੋ ਨੰਬਰ ਗੇਟ ਦੇ ਨਾਲ, ਸ਼ੋਪ ਨੰਬਰ ਬਾਈ, ਟ੍ਰੈਫਿਕ ਦਫ਼ਤਰ ਦੇ ਬਿਲਕੁਲ ਨਾਲ ਆਪਣਾ ਸਟਾਲ ਹੈ ਜੀ। ਕੱਲ ਇਹ ਸਾਡੇ ਭਰਾ ਸਾਡੇ ਕੋਲ ਆਏ ਨੇ। ਕੱਲ ਇਹਨਾਂ ਨੇ ਛੇ ਰੁਪਏ ਦੀ ਟਿਕਟ ਖਰੀਦੀ ਸੀ, ਉਹਨਾਂ 'ਚ ਇਹਨਾਂ ਦਾ ਇੱਕ ਕਰੋੜ ਰੁਪਏ ਦਾ ਇਨਾਮ ਲੱਗਿਆ ਸਾਡੇ ਕੋਲ। ਆਹ ਟਿਕਟ ਨੰਬਰ ਆ ਛਪੰਜਾ ਈ ਬਿਆਲੀ ਇੱਕ ਸੌ ਚਾਲੀ। ਕੱਲ ਇੱਕ ਵੱਜ ਕੇ ਪੰਜ ਮਿੰਟ ਤੇ ਸਾਨੂੰ ਐਨਕੇ ਏਜੰਸੀ ਵਾਲਿਆਂ ਦਾ ਫੋਨ ਆਇਆ, ਸਾਡੀ ਏਜੰਸੀ ਐਨਕੇ ਏਜੰਸੀ, ਉਹਨਾਂ ਦਾ ਫੋਨ ਆਇਆ ਸਾਨੂੰ। ਉਹਨਾਂ ਦੱਸਿਆ ਤੁਹਾਡੇ ਕੋਲ ਇੱਕ ਕਰੋੜ ਦਾ ਇਨਾਮ ਲੱਗਿਆ।
ਅੱਜ ਤੁਸੀਂ ਹੈੱਡ ਆਫਿਸ ਪਹੁੰਚੇ?
ਹਾਂਜੀ, ਅੱਜ ਅੱਜ ਅਸੀਂ ferozepur ਦੇ ਵਿੱਚ ਆਏ ਹਾਂ ਇਹਨਾਂ ਨੂੰ ਲੈ ਕੇ। ਇਹਨਾਂ ਦੀ ਸਾਰੀ ਜਿਹੜੀ ਜੋ ਵੀ ਡਾਕੂਮੈਂਟ, ਕਾਗਜ਼ੀ ਕਾਰਵਾਈ ਹੈ, ਉਹ ਪੂਰੀ ਕਰਾ ਕੇ ਟਿਕਟ ਅਸੀਂ ਜਮ੍ਹਾਂ ਕਰਾਉਣੀ, ਕਲੇਮ ਕਰਾਉਣੀ, ਇਹਨਾਂ ਨੂੰ ਕਲੇਮ ਦਵਾਉਣਾ ਕੰਮ।
ਕਿੰਨੇ ਕੁ ਦਿਨ ਚ ਇਹ ਪੈਸਾ ਜਿਹੜਾ ਸ- ਇਹਨਾਂ ਦੇ ਆ ਜਾਂਦਾ?
ਇਹ ਜੀ ਪ੍ਰੋਸੈਸ ਜੀ ਤੀਹ ਤੋਂ ਚਾਲੀ ਦਿਨਾਂ ਦੇ ਵਿੱਚ ਵਿੱਚ ਇਹਨਾਂ ਦੇ ਖਾਤੇ ਦੇ ਵਿੱਚ ਪੈਸੇ ਪੇਮੈਂਟ ਆ ਜਾਂਦੀ ਹੈ।